ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਬਾਹਰ ਜਗ੍ਹਾ ਦੇ ਦਈਏ ਤੇ ਨਾਲ ਘਰ ਬਣਾਉਣ ਨੂੰ ਪੈਸੇ।
ਬਿਲਕੁਲ ਜੀ, ਇਹੀ ਮੰਗ ਹੈ ਜੀ। ਬਿਲਕੁਲ
ਮੈਂ ਇਹਦੀ ਪੈਰਵਾਈ ਕਰੂੰਗਾ।
ਠੀਕ ਹੈ ਸਰ।
ਮੈਂ ਹੁਣ ਵੀ ਉੱਥੇ ਗੱਲ ਕਰਕੇ ਆਇਆ, ਕੱਲ੍ਹ ਨੂੰ ਹੀ ਤੁਹਾਡੀ ਗੱਲ ਡੀਸੀ ਨਾਲ ਕਰਾਂਗਾ। ਅਸੀਂ ਤੁਹਾਨੂੰ ਹੋਰ ਜਗ੍ਹਾ ਦਵਾਉਂਦੇ। ਕਿੰਨੇ ਕਿੰਨੇ ਮਰਲੇ ਜਗ੍ਹਾ ਚਾਹੀਦੀ ਹੈ?
ਆ ਪੰਜ ਪੰਜ ਜੋ ਕਾਨੂੰਨ ਦਾ, ਜੋ ਸਰਕਾਰ ਦੀ ਪਾਲਿਸੀ।
ਬਸ ਠੀਕ, ਤੁਸੀਂ ਬਿਲਕੁਲ ਜਾਇਜ਼ ਕਹਿ ਰਹੇ, ਪੰਜ ਪੰਜ ਮਰਲੇ ਤੁਹਾਨੂੰ ਜਗ੍ਹਾ ਦਵਾਉਂਦੇ। ਜੇ ਨਹੀਂ ਤਾਂ ਡੇਢ ਸਾਲ ਕੱਢ ਲਓ, ਕਾਂਗਰਸ ਪਾਰਟੀ ਦੀ ਸਰਕਾਰ ਆ ਗਈ, ਤੁਹਾਨੂੰ ਘਰ ਜੇ ਨਵੇਂ ਨਾ ਦਿੱਤੇ ਨਾ ਤਾਂ ਮੈਨੂੰ ਫੜ ਲਿਓ। ਮੈਂ ਪਿੱਛੇ ਤੁਹਾਡੀ ਗੱਲ ਕਰਕੇ ਆਇਆ, ਉੱਥੇ ਖੜ ਕੇ ਐਸਡੀਐਮ ਵੀ ਸੀ ਤੇ ਅਫਸਰ ਵੀ ਸੀਗੇ।
ਹਾਂਜੀ ਹਾਂਜੀ ਹਾਂਜੀ,
ਗੱਲ ਇਹ ਹੈ ਕਿ ਸਦਾ ਤੁਸੀਂ ਅੰਦਰ ਦਰਿਆ ਦੇ ਰਹਿ ਨਹੀਂ ਸਕਦੇ।
ਇਹੀ ਹੈ ਜੀ।
ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਬਾਹਰ ਜਗ੍ਹਾ ਦੇ ਦਈਏ ਤੇ ਨਾਲ ਘਰ ਬਣਾਉਣ ਨੂੰ ਪੈਸੇ।
ਬਿਲਕੁਲ ਜੀ, ਇਹੀ ਮੰਗ ਹੈ ਜੀ। ਬਿਲਕੁਲ
ਮੈਂ ਇਹਦੀ ਪੈਰਵਾਈ ਕਰੂੰਗਾ।
ਠੀਕ ਹੈ ਸਰ।
ਮੈਂ ਹੁਣ ਵੀ ਉੱਥੇ ਗੱਲ ਕਰਕੇ ਆਇਆ, ਕੱਲ੍ਹ ਨੂੰ ਹੀ ਤੁਹਾਡੀ ਗੱਲ ਡੀਸੀ ਨਾਲ ਕਰਾਂਗਾ। ਅਸੀਂ ਤੁਹਾਨੂੰ ਹੋਰ ਜਗ੍ਹਾ ਦਵਾਉਂਦੇ। ਕਿੰਨੇ ਕਿੰਨੇ ਮਰਲੇ ਜਗ੍ਹਾ ਚਾਹੀਦੀ ਹੈ?
ਆ ਪੰਜ ਪੰਜ ਜੋ ਕਾਨੂੰਨ ਦਾ, ਜੋ ਸਰਕਾਰ ਦੀ ਪਾਲਿਸੀ।
ਬਸ ਠੀਕ, ਤੁਸੀਂ ਬਿਲਕੁਲ ਜਾਇਜ਼ ਕਹਿ ਰਹੇ, ਪੰਜ ਪੰਜ ਮਰਲੇ ਤੁਹਾਨੂੰ ਜਗ੍ਹਾ ਦਵਾਉਂਦੇ। ਇੱਕ ਤਾਂ ਕੋਈ ਚੰਗੀ ਜਗ੍ਹਾ ਹੋਵੇ।
ਘੱਟੋ ਘੱਟ ਇਹਨਾਂ ਦਾ ਜੇ
ਹਾਂਜੀ,
ਇਹ ਸਾਰੇ ਜਿਹੜੇ ਦਰਿਆ ਦੇ ਵਿੱਚ ਪਾਣੀ 'ਚ ਹੁਣ ਡੁੱਬੇ ਹੋਏ ਘਰ ਤੁਹਾਡੇ ਆ? ਸਾਰਿਆਂ ਦੇ ਤੁਹਾਡੇ?
ਇਹਨਾਂ ਇਹਨਾਂ ਦੇ ਇਹ ਜੀ ਸਾਰਾ ਨੀਆਂ ਤੋਂ ਹੀ ਨੀਆਂ ਦੇ ਉਖੜ ਜਾਂਦੇ ਜੀ।
ਛਿਆਨਵੇਂ ਪਰਿਵਾਰ ਨੇ, ਛਿਆਨਵੇਂ ਪਰਿਵਾਰ ਨੇ ਜੀ।
ਪਹਿਲਾਂ ਤਾਂ ਇਹ ਦੱਸੋ ਵੀ ਕੋਈ ਰਾਸ਼ਨ ਪਾਣੀ ਦੀ ਕਿਸੇ ਤਰ੍ਹਾਂ ਦੀ ਘਾਟ ਤਾਂ ਨਹੀਂ ਹੈ?
ਨਹੀਂ ਜੀ, ਉਹ ਸੰਸਥਾ ਵਾਲੇ ਦੇ ਰਹੇ ਆ ਜੀ ਬਸ।
ਅਸੀਂ ਭੇਜ ਦਿੰਦੇ। ਤਾਂ ਦੂਸਰੀ ਗੱਲ ਇਹ ਹੈ ਕਿ ਮੈਂ ਕੱਲ੍ਹ ਨੂੰ ਡੀਸੀ ਨਾਲ ਮੀਟਿੰਗ ਰੱਖੀ ਹੈ, ਤੁਹਾਨੂੰ ਪੰਜ ਪੰਜ ਮਰਲੇ ਦੇ ਬਾਹਰ ਪਲਾਟ ਦਵਾਉਂਦੇ ਕਿਤੇ ਚੰਗੀ ਜਗ੍ਹਾ, ਜਿੱਥੇ ਤੁਸੀਂ ਫੇਰ ਨਾ ਤੁਹਾਨੂੰ ਉਜਾੜਨਾ ਪਵੇ, ਤੁਸੀਂ ਉੱਥੇ ਆਪਣੇ ਘਰ ਬਣਾ ਲਓ।
ਪਰ ਸਰ ਇੱਕ ਤੁਹਾਡੇ ਧਿਆਨ 'ਚ ਹੋਰ ਕਰ ਦਈਏ, ਕਿਉਂਕਿ ਤੁਸੀਂ ਸਾਡੀ ਗੱਲ ਗਾਂਹ ਰੱਖਣੀ। ਜਦੋਂ ਤੇਈ ਦੇ ਵਿੱਚ ਸਾਰਾ ਪਿੰਡ ਹੀ ਰੁੜ ਗਿਆ ਸੀ ਜੀ, ਅੱਸੀ ਨੱਬੇ ਘਰ ਨੀਆਂ ਤੋਂ ਹੀ ਚੱਕੇ ਗਏ। ਉਸ ਤੋਂ ਬਾਅਦ ਸਾਨੂੰ ਨਲ ਮੰਡੀ 'ਚ ਬੈਠਣ ਨੂੰ ਜਗ੍ਹਾ ਦੇ ਦਿੱਤੀ। ਉੱਥੇ ਸਾਡੇ ਦੋ ਨੌਜਵਾਨ ਜਿਹੜੇ ਪਾਣੀ 'ਚ ਡੁੱਬ ਗਏ ਸੀ ਜੀ। ਉਸ ਤੋਂ ਬਾਅਦ ਇੱਕ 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 ਸੈਕਿੰਡ ਜੀ, ਹਾਂਜੀ ਸਰ, ਉਸ ਤੋਂ ਬਾਅਦ ਸਾਨੂੰ ਅਫਸਰਾਂ ਨੇ ਨਾਲ ਲਿਜਾ ਕੇ, ਡੀਐਸਪੀ, ਐਸਐਚਓ, ਐਸਡੀਐਮ, ਤਹਿਸੀਲਦਾਰ, ਇਹਨਾਂ ਨੇ ਸਾਨੂੰ ਨਾਲ ਲਿਜਾ ਕੇ ਜਮਸ਼ੇਰ ਪਿੰਡ ਸੀਗਾ ਲਾਗੇ, ਉੱਥੇ ਸਾਨੂੰ ਜਿਹੜੀ ਜਗ੍ਹਾ ਦੇ ਦਿੱਤੀ ਜੀ ਵੀ ਆਹ ਜ਼ਮੀਨ ਤੁਹਾਡੀ ਆ, ਇੱਥੇ ਤੁਸੀਂ ਸਵੇਰੇ ਆ ਕੇ ਪੰਜ ਪੰਜ ਮਰਲੇ ਤੁਹਾਨੂੰ ਪਲਾਟ ਦਿੱਤੇ ਜਾਣਗੇ।
ਉਹ ਵੀ ਉਹ ਦੱਸਿਆ ਉੱਥੇ ਉਹਨਾਂ ਨੇ,
ਜਦੋਂ ਸੰਸਕਾਰ ਕਰਤਾ ਜੀ, ਉਹਦੀ ਵੀਡੀਓ ਆ, ਜਦੋਂ ਸੰਸਕਾਰ ਕਰਤਾ ਸਾਰਾ ਪ੍ਰਸ਼ਾਸਨ ਮੰਨ ਕੇ ਬਾਅਦ ਦੇ ਵਿੱਚ ਮੁੱਕ
ਇਹ ਗਰੀਬਾਂ ਨਾਲ ਹਮੇਸ਼ਾ ਹੀ ਧੋਖਾ ਹੁੰਦਾ ਆਇਆ।
ਉਸ।
ਇਹ ਜਿਹੜੀ ਸਰਕਾਰ ਹੈ,
ਮੈਂ ਤੁਹਾਡੇ ਤੋਂ ਪਹਿਲਾਂ ਦੱਸਦਾ, ਮੈਂ ਕਿਹਾ ਇਹਨਾਂ ਨੇ ਜਦੋਂ ਮੁੱਖ ਮੰਤਰੀ ਸੀ, ਇਹਨਾਂ ਨੇ ਤਾਂ ਸੀਲਿੰਗ ਐਕਟ ਵੀ ਕਰਤਾ ਸੀ ਜੀ ਆਪਣੀ ਜੀ।
ਮੈਂ ਤਾਂ ਕਰਿਆ ਸੀਗੇ ਪੰਜ ਪੰਜ ਮਰਲੇ ਤੁਹਾਨੂੰ ਸਭ ਨੂੰ ਮਿਲਣ, ਇਹਨਾਂ ਨੇ ਉਹ ਕੰਮ ਰੋਕਿਆ ਵਾ।
ਬਿਲਕੁਲ
ਪਰ ਤੁਹਾਡਾ ਤਾਂ ਜਾਇਜ਼ ਗੱਲ ਹੈ ਕਿ ਤੁਹਾਡੇ ਅੰਦਰ ਘਰ ਹੈ, ਤੁਹਾਨੂੰ ਇੱਥੇ ਤੇ ਜੇ ਪੱਟਣਾ ਹੈ ਤਾਂ ਤੁਹਾਨੂੰ ਘਰ ਦੇਣੇ ਚਾਹੀਦੇ।
ਬਿਲਕੁਲ।
ਤਾਂ ਫਿਕਰ ਨਾ ਕਰੋ,
ਉੱਦਾਂ ਗੁਜ਼ਾਰਾ ਨਹੀਂ ਹੈਗਾ ਜੀ।
ਇਹ ਸਰ ਇਹ ਹੈ ਨਾ ਹਰ ਸਾਲ ਹੀ ਜੀ, ਇਹ ਦਰਿਆ ਦੇ ਪਰਲੇ ਬੰਨੇ ਆ ਨਾ ਬੰਨ ਦੇ, ਇਹ ਹਰ ਸਾਲ ਥੋੜਾ ਵੀ ਦਰਿਆ ਓਵਰਲੋਡ ਹੁੰਦਾ ਤਾਂ ਵੀ ਇਹ ਘਰ ਦੇ ਨੁਕਸਾਨ ਹੁੰਦੇ ਜੀ।
ਤੁਹਾਡਾ ਮੈਂ ਕਰੂੰਗਾ। ਦੇਖੋ, ਅੱਜ ਮੈਂ ਹੈਗਾ ਐਮਪੀ, ਜਿੰਨਾ ਮੇਰਾ ਜ਼ੋਰ ਹੈ ਮੈਂ ਚਲਾਉਂਗਾ, ਤੇ ਜੇ ਨਹੀਂ ਤਾਂ ਡੇਢ ਸਾਲ ਕੱਢ ਲਓ, ਕਾਂਗਰਸ ਪਾਰਟੀ ਦੀ ਸਰਕਾਰ ਆ ਗਈ, ਤੁਹਾਨੂੰ ਘਰ ਜੇ ਨਵੇਂ ਨਾ ਦਿੱਤੇ ਨਾ ਤਾਂ ਮੈਨੂੰ ਫੜ ਲਿਓ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਨਹੀਂ ਤੁਸੀਂ ਸਰ ਮਾੜਾ ਹੱਲਾ ਮਾਰੋ, ਬਾਕੀ ਅਸੀਂ ਸਮੱਸਿਆ ਅਸੀਂ ਵੀ ਜਿੰਨੇ ਜੋਗੇ ਹੈਗੇ ਜੀ।
ਪੂਰਾ ਹੱਲਾ ਮਾਰਾਂਗਾ ਪੂਰਾ।
ਪੰਜ ਮਰਲੇ ਇੱਕ ਹੀ
ਇਹਨਾਂ ਨੂੰ ਕਹਿ ਸਾਡੇ ਕੋਲ ਬੇੜੀ ਅੱਜ ਲੈਣ ਗਏ ਸੀ ਸਾਡੇ ਬੰਦੇ ਸਾਨੂੰ ਬੇੜੀ ਨਹੀਂ ਸਾਨੂੰ ਮਿਲੀ ਸੀਗੀ ਇੱਥੋਂ ਲੰਘਣ ਨੂੰ।
ਹਾਂ
ਉਹ ਐਸਡੀਐਮ ਮੈਡਮ ਕਿੱਧਰ ਹੈ?
ਬੇੜੀ ਚਾਹੀਦੀ।
ਉਹ ਇੰਸਪੈਕਟਰ ਸਾਹਿਬ, ਇਹਨਾਂ ਨੂੰ ਇੱਕ ਇੱਕ ਕਿਸ਼ਤੀ ਦਾ ਦਿਓ ਨਾ, ਇਹਨਾਂ ਨੂੰ ਬੇੜੀ ਦੇ ਦਿਓ ਇਹਨਾਂ ਨੂੰ ਇੱਕ।
ਭੁੱਲਰ ਸਾਹਿਬ ਗੱਲ ਕਰਨ ਦਿਓ, ਸਾਡੇ ਐਮਪੀ ਆ ਇਹ, ਅਸੀਂ ਆਪਣੀ ਗੱਲ ਕਰਨੀ ਹੈ।
ਸਾਨੂੰ ਕਿਸ਼ਤੀ ਚਾਹੀਦੀ ਆ, ਕਿਸ਼ਤੀ ਇੱਕ ਸਾਨੂੰ ਚਾਹੀਦੀ ਆ।
ਇੱਕ ਮਿੰਟ, ਇਹਨਾਂ ਨੂੰ ਇੱਕ ਬੇੜੀ ਦੇ ਦਿਓ। ਹੈਗਾ ਤੁਹਾਡੇ ਪਾਸ ਇੰਤਜ਼ਾਮ?
ਮੈਡਮ ਕਿੱਥੇ?
ਇਹ ਇਹ ਕਰਾਣਗੇ।